ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ ਅਤੇ ਕਣਕ ਦੀ ਫਸਲ ਦੀ ਦੇਖਭਾਲ ਦੇ ਵਿੱਚ ਰੁੱਝੇ ਹੋਵੋਗੇ, ਕਿਉਂਕਿ ਇਸ ਟਾਈਮ ਫਸਲ ਦਾ ਹਰ ਰੋਜ਼ ਨਿਰੀਖਣ ਕਰਨ ਦੀ ਜ਼ਰੂਰਤ ਹੈ। ਕੱਲ੍ਹ ਮੈਂ ਵੀਡੀਓ ਜ਼ਿਕਰ ਕੀਤਾ ਸੀਗਾ ਕਿ ਜ਼ਰੂਰਤ ਅਨੁਸਾਰ ਫਸਲ ਨੂੰ ਨਮੀ ਵਾਸਤੇ ਹਲਕਾ ਪਾਣੀ, ਹਲਕੇ ਪਾਣੀ ਬਾਰੇ ਵੀ ਅਗਲੀ ਵੀਡੀਓ 'ਚ ਮੈਂ ਜ਼ਿਕਰ ਕਰ ਰਿਹਾ ਡਿਟੇਲ 'ਚ ਕਿ ਕਿਹੜੇ ਸਮੇਂ ਦੀ ਬਿਜਾਈ ਵਾਲੀ ਕਣਕ ਨੂੰ ਕਦੋਂ ਤੱਕ ਲਾਸਟ ਪਾਣੀ ਆਪਾਂ ਲਾ ਸਕਦੇ, ਮਾਰਚ ਐਂਡ ਜਾਂ ਕੋਈ ਅਪ੍ਰੈਲ ਦੇ ਪਹਿਲੇ 10 ਦਿਨ ਵੀ ਆਪਾਂ ਸੋਚ ਸਕਦੇ ਹਾਂ, ਜਾਂ ਆਪਾਂ ਨੂੰ ਡਿਸਾਈਡ ਕਿਵੇਂ ਕਰਨਾ ਚਾਹੀਦਾ ਮਿੱਟੀ ਅਨੁਸਾਰ। ਇਸ ਵੀਡੀਓ ਜਿਵੇਂ ਜਿਹੜੀ ਮੈਂ ਗੱਲ ਕਰਨੀ ਹੈ, ਉਹ ਕੰਸਰਨ ਹੁੰਦਾ ਕਈ ਕਿਸਾਨ ਵੀਰਾਂ ਦਾ ਕਿ ਕੀ ਅਸੀਂ ਉੱਲੀ ਨਾਸ਼ਕ ਦੀ ਸਪਰੇਅ ਹੈ ਜਿਹੜੀ ਜਾਂ ਕੀਟਨਾਸ਼ਕ ਦੀ ਸਪਰੇਅ ਹੈ, ਉਹ ਜਦੋਂ ਨਿਸਾਰੇ ਤੋਂ ਬਾਅਦ ਬੂਰ ਪੈਂਦਾ ਜਾਂ ਦੋਧਾ ਭਰਨਾ ਸ਼ੁਰੂ ਹੁੰਦਾ, ਉਦੋਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਉਹਦੇ ਵਿੱਚ ਕਿਸਾਨ ਵੀਰੋ ਦੋ ਨੁਕਤੇ ਹੁੰਦੇ ਆ ਕਿ ਇਹ ਸਪਰੇਅ ਆਪਾਂ ਕਿਹੜੀ ਸਟੇਜ 'ਤੇ ਕਰ ਰਹੇ ਹਾਂ ਅਤੇ ਕਿਉਂ ਕਰ ਰਹੇ ਹਾਂ। ਕਿਹੜੀ ਸਟੇਜ ਦਾ ਮਤਲਬ ਕਿ ਨਿਸਾਰੇ ਤੋਂ ਬਾਅਦ ਬੂਰ ਪੈਣਾ ਸ਼ੁਰੂ ਹੁੰਦਾ, ਫਿਰ ਫੁੱਲ ਫਲਾਵਰਿੰਗ ਹੁੰਦੀ ਹੈ, ਫਿਰ ਬੂਰ ਜਦੋਂ ਪੈ ਹਟਦਾ, ਪੋਲੀਨੇਸ਼ਨ ਹੋ ਜਾਂਦੀ ਕੰਪਲੀਟ, ਫਿਰ ਦੋਧਾ ਭਰਨਾ ਸ਼ੁਰੂ ਹੁੰਦਾ, ਅਰਲੀ ਮਿਲਕ ਸਟੇਜ ਹੁੰਦੀ ਹੈ, ਫਿਰ ਸੋਫਟ ਡਫ ਸਟੇਜ ਆ ਜਾਂਦੀ ਹੈ, ਜਦੋਂ ਮਿਲਕ ਸਟੇਜ ਤੋਂ ਅਰਲੀ ਮਿਲਕ, ਮਿਡ ਮਿਲਕ ਅਤੇ ਫੁੱਲ ਮਿਲਕ ਸਟੇਜ 'ਤੇ ਪੂਰਾ ਦਾਣੇ 'ਚ ਦੋਧਾ ਭਰ ਜਾਂਦਾ, ਫਿਰ ਉਹ ਸਖਤ ਹੋਣਾ ਸ਼ੁਰੂ ਹੁੰਦਾ। ਉਹਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਮਗਰੋਂ ਆ ਕੇ ਕੋਈ ਚੇਪਾ ਜਾਂ ਸੁੰਡੀ ਵਗੈਰਾ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ, ਜਾਂ ਕਈ ਵਾਰ ਉੱਲੀ ਰੋਗ ਦੇ ਸਿੰਪਟਮ ਜਿਵੇਂ ਸਪਟੋਰੀਆ ਜਾਂ ਕੋਈ ਰਸਟ ਵਗੈਰਾ ਜਾਂ head scab, fusarium head blight, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ, ਸਿੱਟਿਆਂ ਦੇ ਉੱਤੇ ਦਾਗ ਧੱਬੇ ਦੇਖਣ ਨੂੰ ਮਿਲਦੇ ਆ। ਤਾਂ ਉਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿਸਾਨ ਵੀਰੋ ਕਿ ਇੱਥੇ ਆ ਕੇ, ਕਿਉਂਕਿ ਜਿਹੜੀ ਆਪਾਂ ਮਿਲਕ ਸਟੇਜ 'ਤੇ ਸਪਰੇਅ ਕਰਨੀ ਡਿਸਾਈਡ ਕਰਦੇ ਆ ਨਾ, ਉਹਦੇ ਵਿੱਚ ਇੱਕ ਤਾਂ ਇਹ ਆਪਾਂ ਨੂੰ ਨੁਕਤਾ ਛੱਡ ਦੇਣਾ ਚਾਹੀਦਾ ਕਿ ਇਹ ਆਪਾਂ ਝਾੜ ਵਧਾਉਣ ਵਾਸਤੇ ਕਰ ਰਹੇ ਹਾਂ, ਉੱਲੀ ਨਾਸ਼ਕ ਜਾਂ ਕੀਟਨਾਸ਼ਕ। ਇੱਥੇ ਆਪਾਂ ਦੋ ਚੀਜ਼ਾਂ ਦੇਖਣੀਆਂ ਹੁੰਦੀਆਂ, ਇੱਕ ਤਾਂ ਝਾੜ ਘਟਣ ਤੋਂ ਰੋਕਣਾ, ਕਿਉਂਕਿ ਪੋਟੈਂਸ਼ੀਅਲ ਆ ਜਿਹੜਾ ਤੁਹਾਡੀ ਫਸਲ ਦੇ ਝਾੜ ਦਾ ਉਹ ਡਿਸਾਈਡ ਹੋ ਗਿਆ, ਬੂਟ ਸਟੇਜ 'ਤੇ ਸਿੱਟਾ ਨਿਕਲ ਗਿਆ, ਦਾਣਿਆਂ ਦੀ ਗਿਣਤੀ ਬਣ ਗਈ ਅਤੇ ਮਿਲਕ ਵੀ ਦੋਧਾ ਵੀ ਉਹ 'ਚ ਭਰ ਗਿਆ। ਹੁਣ ਸਿਰਫ ਆਪਾਂ ਝਾੜ ਘਟਣ ਤੋਂ ਰੋਕ ਸਕਦੇ ਹਾਂ, ਪੋਟੈਂਸ਼ੀਅਲ ਉਹਦਾ ਡਿਸਾਈਡ ਹੋ ਚੁੱਕਿਆ। ਇੱਕ ਤਾਂ ਇਹ ਗੱਲ ਤੁਹਾਨੂੰ ਕਲੀਅਰ ਹੋਣੀ ਚਾਹੀਦੀ ਹੈ।
ਦੂਸਰੀ ਇਹ ਕਿ ਦੂਸਰਾ ਕੰਸਰਨ ਹੁੰਦਾ ਕਿ ਕੀ ਇਹ ਖਾਣ ਵਾਸਤੇ ਸੁਰੱਖਿਅਤ ਰਹੂਗੀ, ਤੁਸੀਂ ਖਾਣੀ ਹੈ ਜਾਂ ਹੋਰ ਕਿਸੇ ਨੇ ਖਾਣੀ ਆ, ਜਿਹੜੀ ਤੁਸੀਂ ਮੰਡੀ 'ਚ ਵੇਚਣੀ ਆ। ਤਾਂ ਉਹਦੇ ਵਿੱਚ ਬਹੁਤ ਜ਼ਰੂਰੀ ਹੋ ਜਾਂਦਾ ਕਿ ਤਕਨੀਕੀ ਤੌਰ 'ਤੇ ਮਿਲਕ ਸਟੇਜ 'ਤੇ ਜਿਹੜੀ ਸਪਰੇਅ ਹੈ, ਚਾਹੇ ਉਹ ਉੱਲੀ ਨਾਸ਼ਕ ਚਾਹੇ ਕੀਟਨਾਸ਼ਕ ਆ, ਉਹ ਘੱਟ ਸੁਰੱਖਿਅਤ ਹੈ ਅਤੇ ਬੜੇ ਆਪਾਂ ਨੂੰ ਦੇਖ ਕੇ ਕਰਨੀ ਪੈਂਦੀ ਕਿ ਪ੍ਰੀ ਹਾਰਵੈਸਟ ਇੰਟਰਵਲ ਕਿੰਨਾ ਰਹਿ ਗਿਆ, ਕਿੰਨੇ ਦਿਨ ਕਣਕ ਵੱਢਣ 'ਚ ਰਹਿ ਗਏ। ਜਿਹੜੀ ਬੂਟ ਸਟੇਜ 'ਤੇ ਸਪਰੇਅ ਹੁੰਦੀ ਹੈ ਉਹ ਸੁਰੱਖਿਅਤ ਵੀ ਹੁੰਦੀ ਹੈ ਅਤੇ ਉਹ ਕਿਉਂਕਿ ਆਪਾਂ ਝੰਡਾ ਪੱਤਾ ਰੋਗ ਰਹਿਤ ਕਰਨਾ, ਸਿੱਟੇ ਨੂੰ ਕੋਈ ਬਿਮਾਰੀ ਟੱਚ ਕਰੇ ਉਦੋਂ ਪਹਿਲਾਂ ਪਹਿਲਾਂ ਆਪਾਂ ਸਪਰੇਅ ਕਰਦੇ ਹਾਂ ਬੂਟ ਸਟੇਜ ਜਾਂ ਅਰਲੀ ਫਲਾਵਰਿੰਗ ਸਟੇਜ 'ਤੇ। ਜਿਵੇਂ ਜੇ ਮੈਂ ਸਕੈਬ ਦੀ ਜਾਂ ਫਿਜ਼ੇਰੀਅਮ ਹੈੱਡ ਬਲਾਈਟ ਦੀ ਗੱਲ ਕਰਾਂ ਤਾਂ ਉੱਥੇ ਜੇ ਸਪਰੇਅ ਹੁੰਦੀ ਹੈ ਜਾਂ ਬੂਟ ਸਟੇਜ 'ਤੇ, ਜੇ ਤੁਹਾਡਾ ਕੰਸਰਨ ਹੈਗਾ ਕਿ ਸਿੱਟੇ 'ਤੇ ਜਿਹੜੇ ਕੋਈ ਜਾਮਣੀ ਰੰਗ ਦੇ ਕੋਈ ਦਾਗ ਧੱਬੇ ਜਾਂ ਕੋਈ, ਕਿਉਂਕਿ ਇੱਕ ਤਾਂ ਦਾਗ ਧੱਬੇ ਆਉਂਦੇ ਮੌਸਮ 'ਚ ਚੇਂਜ ਆਉਣ ਨਾਲ ਵੈਸੇ ਕਈ ਆਪਣੀਆਂ ਕਿਸਮਾਂ ਦਿਖਾਉਂਦੀਆਂ ਰੰਗ ਸਿੱਟੇ 'ਤੇ, ਉਹਦੇ ਵਿੱਚ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜੇ ਤੁਹਾਡੇ ਸਿੱਟੇ ਦੇ ਦਾਣਿਆਂ ਦਾ ਵਜ਼ਨ ਘਟਦਾ ਬਿਮਾਰੀ ਆ ਕੇ, ਫਿਰ ਤੁਹਾਡੀ ਜਿਹੜੀ ਸਪਰੇਅ ਆ ਉਹ ਅਰਲੀ ਫਲਾਵਰਿੰਗ 'ਤੇ ਉੱਲੀ ਨਾਸ਼ਕ ਦੀ ਨਿਬੜ ਜਾਣੀ ਚਾਹੀਦੀ, ਚਾਹੇ ਤੁਸੀਂ ਇਜੋਕਸੀ ਟੈਬੂ ਕਰਦੇ ਆ, ਸਾਈਪਰਾਕੋਨਾਜ਼ੋਲ ਪਲੱਸ ਪੋਕਸੀਕੋਨਾਜ਼ੋਲ, ਇਸ ਤਰ੍ਹਾਂ ਦੇ ਕੋਈ ਟੈਕਨੀਕਲ ਵਰਤਦੇ ਆ। ਤਾਂ ਜਿਹੜਾ ਇਸ ਸਟੇਜ 'ਤੇ ਕਈ ਵਾਰ ਕੀ ਹੁੰਦਾ ਕਿ ਚੇਪਾ ਆ ਗਿਆ ਜਾਂ ਕੋਈ ਸੁੰਡੀ ਦਾ ਅਟੈਕ ਹੋ ਗਿਆ, ਫਿਰ ਵੀ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ ਕਿ ਇੱਕ ਤਾਂ ਕੈਮੀਕਲ ਦਾ ਲੇਬਲ ਦੇਖੋਗੇ, ਉੱਤੇ ਪ੍ਰੀ ਹਾਰਵੈਸਟ ਇੰਟਰਵਲ ਲਿਖਿਆ, ਜੇ ਲਿਖਿਆ ਤਾਂ ਕਿੰਨਾ ਲਿਖਿਆ। ਅਤੇ ਦੂਸਰਾ ਸਪਰੇਅ ਆਪਾਂ ਉਦੋਂ ਕਰਨੀ ਜਦੋਂ ਆਪਾਂ ਨੂੰ ਐਂ ਲੱਗੇ ਕਿ ਪੈਸਟ ਆਊਟਬ੍ਰੇਕ ਹੈ, ਕਿ ਆਪਣੀ ਫਸਲ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਜੇ ਥੋੜ੍ਹਾ ਬਹੁਤਾ ਅਟੈਕ ਹੈ, ਜਿਵੇਂ ਮੈਂ ਤੁਹਾਨੂੰ ਚੇਪੇ ਬਾਰੇ ਦੱਸਿਆ ਕਿ ਜਿੱਥੇ ਅਟੈਕ ਹੈ ਛਾਂ ਵਾਲੀਆਂ ਥਾਵਾਂ 'ਤੇ ਘੇਰੇ ਘੇਰੇ ਉੱਥੇ ਸਪਰੇਅ ਕਰ ਸਕਦੇ ਹਾਂ। ਜੇ ਕੋਈ ਆਰਮੀ ਵਰਮ ਦੀ ਅਟੈਕ ਆਉਂਦਾ, ਸੈਨਿਕ ਸੁੰਡੀ ਥੋੜ੍ਹੇ ਬਹੁਤੇ ਸਿੱਟੇ ਕੱਟਦੀ ਹੈ, ਤਾਂ ਉਹ ਇਕਨੋਮੀਕਲ ਲੈਵਲ 'ਤੇ ਨਹੀਂ ਪਹੁੰਚਦੇ ਹੁੰਦੇ ਗੇ। ਇਹ ਗੱਲ ਨੂੰ ਆਪਾਂ ਧਿਆਨ 'ਚ ਰੱਖ ਕੇ ਚੱਲੋ। ਅਤੇ ਰੈਜ਼ੀਡਿਊ ਫਰੀ ਫਿਰ ਦਾਣਾ ਬਣਦਾ ਬਹੁਤ ਵਧੀਆ, ਕਿਉਂਕਿ ਉੱਲੀ ਨਾਸ਼ਕ ਆ ਜਿਹੜੇ ਉਹ ਕੀਟਨਾਸ਼ਕ ਨਾਲੋਂ ਥੋੜ੍ਹੇ ਜਿਹੇ ਸੇਫ ਹੁੰਦੇ, ਕੀਟਨਾਸ਼ਕ ਵੱਧ ਟੋਕਸਿਕ ਹੁੰਦੇ ਆ ਉੱਲੀ ਨਾਸ਼ਕਾਂ ਨਾਲੋਂ। ਉੱਲੀ ਨਾਸ਼ਕਾਂ ਦੇ ਵਿੱਚ ਵੀ ਜੇ ਤੁਹਾਨੂੰ ਕਰਨਾ ਪੈਂਦਾ ਤਾਂ ਸਿੰਗਲ ਪ੍ਰੋਪੀਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ ਟੈਕਨੀਕਲ ਕਰੋ, ਇਹਨਾਂ ਦਾ ਪ੍ਰੀ ਹਾਰਵੈਸਟ ਇੰਟਰਵਲ ਦੂਜਿਆਂ ਨਾਲੋਂ ਥੋੜ੍ਹਾ ਜਿਹਾ ਘੱਟ ਹੈ, 30 ਦਿਨ 35 ਦਿਨ, ਅਤੇ ਜੇ ਕਣਕ ਤੁਹਾਡੀ ਵੱਢੀ ਜਾਣੀ ਹੈ ਉਦੋਂ ਤੱਕ ਤੁਸੀਂ ਕਰ ਸਕਦੇ ਆ। ਪਰ ਉਦੋਂ ਨੇੜੇ ਜਾ ਕੇ ਜੇ ਤੁਹਾਡੀ ਕਣਕ ਵੱਢਣ 'ਚ 20 ਦਿਨ ਰਹਿੰਦੇ ਆ ਤਾਂ ਫਿਰ ਤੁਸੀਂ ਜਿਹੜੀ ਸਪਰੇਅ ਨਾ ਕਰਨ ਬਾਰੇ ਡਿਸਾਈਡ ਕਰੋ ਅਤੇ ਦਾਣਾ ਜਿਹੜਾ ਹੈਗਾ ਜ਼ਹਿਰ ਮੁਕਤ ਆਪਾਂ ਪੈਦਾ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।